ਅੱਜ ਦੀ ਇਹ ਪ੍ਰੈਸ ਕਾਨਫਰੰਸ ਰੱਖੀ ਹੈ ਜੀ ਇੱਕ ਚੋਰੀ ਹੋਈ ਸੀ 17 ਅਤੇ 18 ਦੀ ਰਾਤ ਨੂੰ ਉਪਿੰਦਰ ਮੰਡਲ ਹੈਗੇ ਨੇ ਜੀ ਇਹ ਬਿਹਾਰ ਤੋਂ ਆਏ ਹੋਏ ਸੀ ਇੱਥੇ ਜੀਰੇਗਰ ਆਣ ਲਈ ਆਦੇ ਹੁੰਦੇ ਨੇ ਤੇ ਇੱਥੇ ਆਏ ਹੋਏ ਸੀ ਤੇ ਉੱਥੇ ਕੋਠੇ ਤੇ ਜਿੱਥੇ ਰੁਕੇ ਹੋਏ ਸੀ ਤਾਂ ਇਹਨਾਂ ਨੂੰ ਪਤਾ ਲੱਗਿਆ ਸੀ ਰਾਤ ਨੂੰ ਕੁਝ ਬੰਦੇ ਆ ਕੇ ਇਹਨਾਂ ਦੇ ਉੱਤੇ ਜਿਹੜਾ ਇਹਨਾਂ ਦਾ ਕੈਸ਼ ਪਿਆ ਸੀ ਤੇ ਮੋਬਾਈਲ ਫੋਨ ਸੀ ਤਾਂ ਉਹ ਚੋਰੀ ਹੋ ਗਿਆ ਸੀ ਤੇ ਉਹਨਾਂ ਨੇ ਇਨਫੋਰਮੇਸ਼ਨ ਸਾਨੂੰ ਦਿੱਤੀ ਉਹਦੇ ਰਿਗਾਰਡਿੰਗ ਜਲਦੀ ਇਨਫੋਰਮੇਸ਼ਨ ਆਈ ਤਾਂ ਸਾਡੇ ਮਾਨਯੋਗ ਐਸਐਸਪੀ ਸਾਹਿਬ ਜੀ ਦੇ ਜੋ ਡਾਇਰੈਕਸ਼ਨਸ ਮਿਲੀਆਂ ਕਿ ਸਾਡੇ ਡੀਐਸਪੀ ਸਾਹਿਬ ਨੇ ਸੁਪਰਵਾਈਜ਼ ਕਰਦੇ ਹੋਏ ਅਸੀਂ ਵੱਖ-ਵੱਖ ਟੀਮਾਂ ਸੱਜ ਬਣਾਈਆਂ ਕਿਉਂਕਿ ਰਾਤ ਦਾ ਇਹ ਇਨਸੀਡੈਂਟ ਸੀ ਤਾਂ ਬੜਾ ਟੈਕਨੀਕਲ ਤੇ ਇੱਕ ਹਿਊਮਨ ਰਿਸੋਰਸ ਦੇ ਨਾਲ ਵੀ ਇਹਦੀ ਇਨਵੈਸਟੀਗੇਸ਼ਨ ਸਾਰੇ ਐਂਗਲਸੋਂ ਕੀਤੀ ਗਈ। ਸਾਨੂੰ 2-3 ਦਿਨ ਲੱਗੇ ਇਹਦੇ ਵਿੱਚ ਤੇ ਅਸੀਂ ਇਹਨੂੰ ਉਸ ਤੋਂ ਬਾਅਦ ਟਰੇਸ ਕਰ ਲਿਆ ਸੀ। ਤੇ ਉਹਦੇ ਵਿੱਚ ਟਰੇਸ ਕਰਦੇ ਹੋਏ ਬਜਿੱਤਰ ਸਿੰਘ ਪੁੱਤਰ ਮੱਖਣ ਸਿੰਘ, ਗੁਰਦੀਪ ਸਿੰਘ ਪੁੱਤਰ ਮੱਖਣ ਸਿੰਘ ਤੇ ਇਸਤੀਸ਼ ਕੁਮਾਰ ਨੂੰ ਅਰੈਸਟ ਕੀਤਾ ਗਿਆ। ਤੇ ਅਰੈਸਟ ਕਰਕੇ ਜੋ ਇਹਨਾਂ ਦੀ 1,20,000 ਰੁਪਏ ਦੀ ਚੋਰੀ ਹੋਈ ਸੀ। ਉਹਦੇ ਵਿੱਚ 1,05,000 ਰੁਪਏ ਇਹਨਾਂ ਤੋਂ ਬਰੰਦ ਕਰਾ ਲਏਗੇ ਤੇ ਪੰਜ ਮੋਬਾਈਲ ਫੋਨ ਸੀ ਜੀ ਜਿਹੜੇ ਚੋਰੀ ਕੀਤੇ ਗਏ ਸੀ ਉਹ ਵੀ ਇਹਨਾਂ ਤੋਂ ਬਰੰਦ ਕਰਾ ਲਏਗੇ ਤੇ ਸਰ ਤੁਹਾਡੀ ਪੁਲਿਸ ਟੀਮ ਉੱਥੇ ਪੁੱਜੀ ਸੀ ਜਦੋਂ ਉਸ ਤੋਂ ਪਹਿਲਾਂ ਉਹ ਇਹ ਗੱਲਾਂ ਕਰ ਰਹੇ ਸੀ ਕਿ 3.5 ਲੱਖ ਰੁਪਏ ਸਾਡੇ ਚੋਹੀ ਹੋਇਆ ਜੀ ਉਹਦੇ ਵਿੱਚ ਕੀ ਸਚਾਈ ਸੀ ਜੀ ਵਿੱਚ ਜੋ ਉਹਨਾਂ ਨੇ ਆਪਣਾ ਬਿਆਨ ਲਿਖਾਇਆ ਹੈ ਪਲੱਸ ਜੋ ਇਨਵੈਸਟੀਗੇਸ਼ਨ ਹੋਈ ਹੈ ਜਿਹੜੇ ਉਹਨਾਂ ਨਾਲ ਸਾਰੇ ਮੌਤਬਰੂ ਰਾਇ ਸੀ ਜਿੰਨਾਂ ਤੋਂ ਕਿਉਂਕਿ ਜਿੰਨਾਂ ਦੇ ਉਹ ਇੱਥੇ ਜੇਰੀ ਵੈਰਾ ਲਗਾਉਂ ਆਉਂਦੇ ਸੀ ਜੋ ਵੀ ਕੰਮ ਕਰਦੇ ਸੀ ਉਹਨਾਂ ਨੂੰ ਤਾਂ ਪੈਸੇ ਲਿੱਤੇ ਸੀ ਤੋ ਬੜਾ ਕਲੀਅਰ ਸੀ ਕਿ ਲੇਖ ਨੇ ਪੈਸੇ ਲਿੱਤੇ ਨੇ ਪਤਾ ਨਹੀਂ ਕਿਸ ਤਰੀਕੇ ਨਾਲ ਜੀ ਬਟ ਜਿਹੜਾ ਸਾਡੇ ਕੋਲੇ ਸਾਹਮਣੇ ਆਇਆ ਉਹ 1,20,000 ਰੁਪਏ ਆਇਆ ਜੀ ਉਹਨਾਂ ਨੇ ਆਪਣੇ ਬਿਆਚ ਵੀ ਇਹੀ ਲਿਖਾਇਆ ਤੇ ਜਿਸ ਚ 1,05,000 ਦੀ ਰਿਕਵਰੀ ਹੋ ਵੀ ਚੁੱਕੀ ਹੈ ਜੀ ਸਾਰੇ ਇੱਥੋਂ ਦੇ ਰਹਿਣ ਵਾਲੇ ਨੇ ਇਹ ਜੀ ਸਾਰੇ ਹੈਗੇ ਨੇ ਆਪਣੇ ਸੁਨਾਮਦੀ ਰਹਿਣ ਵਾਲੇ ਨੇ ਜੀ ਇੱਕ ਰਾਮਪੁਰਾ ਪਿੰਡ ਹੈ ਸਿਟੀ ਸੰਗਰੂਰ ਦਾ ਤੇ ਬਾਕੀ ਇੱਥੋਂ ਦੋ ਜਣੇ ਸੁਨਾਮ ਤੋਂ ਰਹਿਣ ਵਾਲੇ ਸਰ ਦੋਵਾਂ ਨੂੰ ਕੀ ਪਤਾ ਲੱਗਿਆ ਵੀ ਇਹ ਨਾਲ ਕੋਲ ਆਇਆ ਕਿਵੇਂ ਜੀ ਇਹਨਾਂ ਵੀ ਨਾਲ ਪੈਸੇ ਵੀ ਹੈਗੇ ਨੇ ਜੀ ਇਹਨਾਂ ਨੂੰ ਕੀ ਪਤਾ ਚੱਲਿਆ ਵੀ ਇੱਕ ਚੱਲ ਰਹੀ ਜੀ ਇਨਵੈਸਟੀਗੇਸ਼ਨ ਇਹਦੇ ਤੇ ਅਸੀਂ ਰਿਮਾਂਡ ਲਿੱਤਾ ਹੋਇਆ ਹੈ ਇਹਦੇ ਰਿਗਾਰਡਿੰਗ ਅਸੀਂ ਰਿਮਾਂਡ ਲਿੱਤਾ ਹੈ ਇਹ ਇਨਵੈਸਟੀਗੇਸ਼ਨ ਚੱਲ ਰਹੀ ਹੈ ਫਿਲਹਾਲ ਬRANDGI ਹੋ ਗਈ ਹੈ ਜਿਹੜਾ ਆ ਪੁਆਇੰਟ ਹੈ ਇਹਦੇ ਰਿਗਾਰਡਿੰਗ ਅਸੀਂ ਕਰ ਰਹੇ ਹਾਂ ਕਿ ਕਿਵੇਂ ਪਤਾ ਲੱਗੇ ਕਿ ਕਿਵੇਂ ਪੈਸੇ ਨੇ ਉੱਥੇ ਪਏ ਨੇ ਸਪੈਸ਼ਲ ਉੱਥੇ ਕਿਉਂ ਟਾਰਗੇਟ ਕੀਤਾ ਗਿਆ ਇਹਦੇ ਰਿਗਾਰਡਿੰਗ ਇਨਵੈਸਟੀਗੇਸ਼ਨ ਚੱਲ ਰਹੀ ਹੈ ਇਹਨਾਂ ਤੇ ਪਹਿਲਾਂ ਵੀ ਕੋਈ ਮਾਮਲਾ ਦਰਜ ਹੈਗਾ ਹੈ ਇਹਨਾਂ ਤੇ ਹਾਂਜੀ ਇਹਨਾਂ ਜੋ ਕੋ ਬਚਿੱਤਰ ਸਿੰਘ ਹੈ ਜੀ ਇਹਨਾਂ ਤੇ 2 ਐਫਆਈਆਰ ਆਲਰੇਡੀ ਲਾਜ ਨੇ ਜੀ ਪਹਿਲਾਂ ਉਸ ਤੋਂ ਬਿਨ ਚੋਰੀ ਦੀ ਇਹ ਨੇ ਸਰ ਜੀ ਇਹ ਇਹ ਹੈਗੇ ਹਾਂ ਜੀ ਚੋਰੀ ਦੀਆਂ ਇਹਨੇ ਦੋਨੇ ਜੀ ਇੱਕ ਕੋਹ ਦੀ ਆ ਇੱਕ ਚੋਰੀ ਦੀ ਆ ਹੋਰ ਵੀ ਉਮੀਦ ਲੱਗਦੀ ਹੈ ਵੀ ਕੋਈ ਹੋਰ ਚੋਰੀਆਂ ਵੀ ਸਮਝੋ ਬਿਲਕੁਲ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ ਇਹਨਾਂ ਦਾ ਤਾਂ ਪੁੱਛ ਪੁੱਛ ਕਰ ਰਹੇ ਹਾਂ ਹੋਰ ਵੀ ਇਹਨਾਂ ਦਾ ਕਿਹਜਾ ਹੋਰ ਵਾਰਦਾਤ ਚ ਇਨਵੋਲ ਹੋਣ ਦਾ ਪੂਰਾ ਪੂਰਾ ਸ਼ੱਕ ਹੈ ਜੀ ਬਿਕੋਜ਼ ਇਹਨਾਂ ਦਾ ਜਿੱਤਕ ਲੱਗ ਰਿਹਾ ਕਿ ਕ੍ਰਿਮੀਨਲ ਬੈਕਗ੍ਰਾਉਂਡ ਹੈਗਾ ਤੇ ਇਹੀ ਕੰਮ ਕਰਦੇ ਨੇ ਅੱਗੇ ਬਾਕੀ ਕੋਰਸ ਆਫ ਇਨਵੈਸਟੀਗੇਸ਼ਨ ਨੂੰ ਪਤਾ ਲੱਗੇਗਾ ਤੇ ਸਾੜ ਇੱਕ ਜਿਆਦਾਤਰ ਦੇਖਿਆ ਜਾ ਰਿਹਾ ਵੀ ਮੋਟਰਸਾਈਕਲ ਚੋਰੀ ਹੋ ਰਹੇ ਨੇ ਉਦੇ ਬਾਰੇ ਤੁਸੀਂ ਲੋਕਾਂ ਦੀ ਕੀ ਅਪੀਲ ਕਰਨਾ ਜਾਓਗੇ ਕਿਉਂਕਿ ਸਪਲੈਂਡਰ ਜਿਆਦਾ ਮੋਟਰਸਾਈਕਲ ਦੀ ਚੋਰੀ ਹੋ ਰਹੀ ਹੈ ਜੀ ਜੋ ਵੀ ਦੇਖੋ ਜੀ ਸਾਡੇ ਕੋਲ ਇੱਕ ਦੋ ਮਸਲੇ ਆਏ ਨੇ ਪਹਿਲਾਂ ਆਪਾਂ ਨੇ ਥੋੜੀ ਜਿਹੀ ਇੱਕ ਮਹੀਨਾ ਪਹਿਲਾਂ ਟ੍ਰੇਸ ਵੀ ਕੀਤੇ ਨੇ ਜੋ ਚੋਰੀ ਹੁੰਦੀ ਨੇ ਤਾਂ ਉਹ ਚ ਇੱਕੋ ਚੀਜ਼ ਦੇਖਣ ਨੂੰ ਆਉਂਦੀ ਹੈ ਜਿਆਦਾ ਕਮੋਟਰਸਾਈਕਲ ਤੇ ਆਪਾਂ ਆਪਣੀ ਚਾਬੀ ਲਗਾ ਕੇ ਭੁੱਲ ਜਾਂਦੇ ਨੇ ਜਿਵੇਂ ਆਪਾਂ ਕਿਤੇ ਕੰਮ ਕਰਨ ਗਏ ਚਾਬੀ ਲਗਾ ਕੇ ਅਸੀਂ 2 ਮਿੰਟ ਇੱਧਰ ਜਾ ਰਹੇ ਜੀ ਉਹ ਤਰੀਕੇ ਨਾਲ ਜਾਂ ਫਿਰ ਕਈਆਂ ਦੇ ਲੋਕ ਖਰਾਬ ਨੇ ਤਾਂ ਮੈਂ ਇਹਦੇ ਵਿੱਚ ਇਹ ਕਹਿਣਾ ਚਾਹੁੰਦਾ ਜੀ ਚੋਰਾ ਦਾ ਕੰਮ ਹੈ ਜੋ ਕਰ ਰਹੇ ਨੇ ਅਸੀਂ ਉਹਦੇ ਰਿਗਾਰਡਿੰਗ ਆਪਣੀ ਇਨਵੈਸਟੀਗੇਸ਼ਨ ਕਰਦੇ ਆ ਉਹਨਾਂ ਨੂੰ ਫੜਦੇ ਵੀ ਆ ਬਟ ਪਬਲਿਕ ਨੂੰ ਵੀ ਅਵੇਅਰ ਰਹਿਣ ਦੀ ਲੋੜ ਹੈ ਆਪਣੇ ਆਲੇ ਦੁਆਲੇ ਕੀ ਚੱਲ ਰਿਹਾ ਹੈ ਥੋੜੀ ਅਵੇਰਨੈਸ ਰੱਖਾਂਗੇ ਆਪਾਂ ਤਾਂ ਉਹਦੇ ਨਾਲ ਇਹ ਇਹਨਾਂ ਨੂੰ ਕੋਈ ਮੌਕਾ ਹੀ ਨਹੀਂ ਮਿਲੂਗਾ ਚੋਰੀ ਕਰਨ ਦਾ ਪੁਲਿਸ ਦੇ ਨਾਲ-ਨਾਲ ਮੈਂ ਇਹ ਤੁਹਾਡੇ ਮਾਧਿਅਮ ਦੇ ਰਾਹੀਂ ਅਪੀਲ ਕਰਦਾ ਪਬਲਿਕ ਥੋੜੀ ਜਿਹੀ ਅਵੇਅਰ ਹੋਵੇ ਆਪਣੇ ਆਲੇ ਦੁਆਲੇ ਜੁਰ ਆਪਾਂ ਕਿਤੇ ਖੜੇ ਆ ਕੀ ਚੱਲ ਰਿਹਾ ਹੈ ਕੋਈ ਸ਼ੱਕੀ ਬੰਦਾ ਖੜਾ ਹੈ ਸਾਨੂੰ ਇਨਫੋਰਮੇਸ਼ਨ ਤਾਂ ਦੇਣ ਐਟ ਲੀਸਟ ਤੇ ਸਾਡਾ ਰਿਸਟ੍ਰੌਂਗਸ ਟਾਈਮ ਇਹ ਹੈ ਜੀ ਚਾਹੇ ਨਾਈਟ ਟਾਈਮ ਡੇ ਟਾਈਮ ਤੁਸੀਂ ਸਾਰੇ ਦੇਖਦੇ ਹੋ ਤੋ ਪੀਐਸਆਰ ਦੇ ਨਾਲ ਸਾਡੀ ਪੈਟਰੋਲਿੰਗ ਪਾਰਟੀ ਆਲਰੇਡੀ ਐਕਟਿਵ ਰਹਿੰਦੀਆਂ ਨੇ ਤੇ ਜੇ ਮੈਨੂੰ ਵੀ ਕਾਲ ਆਉਂਦੀ ਹੈ ਮੈਂ ਵੀ ਇਮੀਡੀਏਟਲੀ ਉੱਥੇ ਪਹੁੰਚਦਾ ਜਿੰਨੇ ਵੀ ਜਾਣਾ ਦੀ ਕਾਲ ਆਉਂਦੀ ਹੈ ਤਾਂ ਪਬਲਿਕ ਨੂੰ ਇਸ ਚੀਜ਼ ਲਈ ਅਵੇਅਰ ਹੋਣ ਦੀ ਲੋੜ ਆ ਅਵੇਅਰਨੈਸ ਨਾਲ ਸਾਡੀ ਐਕਟੀਵਿਟੀ ਪੂਰੀ ਆ ਤਾਂ ਇੱਥੇ ਚੋਰੀ ਬਿਲਕੁਲ ਕੋਈ ਨਹੀਂ ਹੋਊਗੀ ਇਸ ਗੱਲ ਦੀ ਮੇਰੀ ਜ਼ਿੰਮੇਵਾਰੀ ਹੈ ਸਰ ਇੱਕ ਨੇ ਜਿਹੜੇ ਦੁਕਾਨਦਾਰ ਨੇ ਉਹਨਾਂ ਦੇ ਜਿਹੜੇ ਕੈਮਰੇ ਲੱਗੇ ਆ ਬਾਹਰ ਉਹ ਇਕੱਲੇ ਸ਼ਟਰ ਤੱਕ ਸੀਮਿਤ ਰਹੇਗੇ ਬਿਲਕੁਲ ਬਿਲਕੁਲ ਤੇ ਵੀ ਜੇਕਰ ਰੋਡ ਨੂੰ ਕਵਰ ਕਰਨ ਦਾ ਹੈ ਉਹਨਾਂ ਨੂੰ ਇਹ ਤੁਹਾਨੂੰ ਬੜਾ ਵਧੀਆ ਤਕਰੀਬਨ ਕੈਮਰੇ ਨੇ ਉਹ ਸਿਰਫ ਇੱਕ ਸ਼ਟਰ ਤੱਕ ਆਪਣੀ ਸੀਮਤ ਨੇ ਅਸੀਂ ਕੋਈ ਸਟ੍ਰੈਸ ਕਰਨਾ ਉਹ ਕਿਤੇ ਆਉਂਦਾ ਹੀ ਨਹੀਂ ਹੈਗਾ ਤਾਂ ਇਹ ਸਾਰਿਆਂ ਨੂੰ ਅਪੀਲ ਹੈ ਜੀ ਦੇਖੋ ਆਪਣਾ ਇੱਕ ਇੱਕ ਕਰਕੇ ਲਗਾਵਾਗੇ ਇਹ ਆਪਣੇ ਸਾਰਾ ਦੇ ਐਟ ਦਿ ਐਂਡ ਆਪਣੀ ਸੁਸਾਇਟੀ ਦਾ ਹੀ ਫਾਇਦਾ ਹੈ ਤੁਹਾਡਾ ਸ਼ਟਰ ਕਵਰ ਕਰਦਾ ਇੱਕ ਕੈਮਰਾ ਇਸ ਤਰੀਕੇ ਨਾਲ ਵੀ ਲਗਾਇਆ ਜਾਵੇ ਕਿ ਉਹ ਤੁਹਾਡਾ ਪ੍ਰੋਪਰ ਬਾਹਰਲਾ ਕਵਰ ਕਰੇ ਤਾਂ ਕਿ ਉਹਦੇ ਨਾਲ ਸਾਨੂੰ ਵੀ ਹੈਲਪ ਮਿਲਦੀ ਹੈ ਐਟ ਦਿ ਐਂਡ ਸਾਰਾ ਜੋ ਵੀ ਕੰਮ ਹੈ ਆਪਣੀ ਸੁਸਾਇਟੀ ਲਈ ਹੋ ਰਿਹਾ ਹੈ ਪਬਲਿਕ ਤੇ ਪੁਲਿਸ ਦੀ ਕਹਿੰਦੇ ਪਾਰਟਿਸਪੇਸ਼ਨ ਨਾਲ ਹੀ ਚੱਲਣਾ ਹੈ ਤਾਂ ਪਬਲਿਕ ਨੂੰ ਇਹ ਤੇ ਮੇਰੀ ਇਹ ਵੀ ਲਿਖਦਾ ਅਵੇਅਰ ਰਹਿਣ ਦੀ ਇੱਕ ਪਾਰਟਿਸਪੇਸ਼ਨ ਆਪਣੀ ਰੱਖਣ ਤਾਂ ਫਿਰ ਆਪਣੀ ਵਾਰਦਾਤਾ ਹੋਣ ਦਾ ਚਾਂਸ ਹੀ ਨਹੀਂ ਹੈ ਕਿ ਜਦੋਂ ਲੋਕਾਂ ਨੂੰ ਮੌਕਾ ਦੇਵਾਂਗੇ ਸਰਦਾਰ ਸਰ ਇੰਦਾਰ ਕੋਈ ਮੁਲਾਜ਼ਮ ਰੱਖ ਲੈਂਦਾ ਉਹਦੀ ਵੈਰੀਫਿਕੇਸ਼ਨ ਨਹੀਂ ਹੁੰਦੀ ਕਾਫੀ ਦੇਸਾਂ ਦੇ ਵਿੱਚ ਜੀ ਤੇ ਉਹ ਲੋਕ ਕਰਦੇ ਨੇ ਵੀ ਵੈਰੀਫਿਕੇਸ਼ਨ ਕਾਫੀ ਮੁਸ਼ਕਲ ਨਾਲ ਹੁੰਦੀ ਹੈ ਕੋਈ ਆਸਾਨ ਤਰੀਕਾ ਪੁਲਿਸ ਵੱਲੋਂ ਹੋ ਸਕਦਾ ਵੀ ਵੈਰੀਫਿਕੇਸ਼ਨ ਹੋ ਸਕੇ ਜੀ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ ਜੀ ਸਾਡੇ ਕੋਲ ਵੈਰੀਫਿਕੇਸ਼ਨ ਦਾ ਕੋਈ ਅਜਿਹਾ ਇਸ਼ੂ ਨਹੀਂ ਹੈਗਾ ਆਪਣਾ ਆਧਾਰ ਕਾਰਡ ਲਿਆਂਨ ਆਧਾਰ ਕਾਰਡ ਲੈ ਕੇ ਅਸੀਂ ਕ੍ਰਿਮੀਨਲ ਬੈਕਗ੍ਰਾਉਂਡ ਦੇਖਣਾ ਇੱਕ ਹੋਰ ਵੀ ਹੈ ਜੀ ਜਦੋਂ ਆਪਣਾ ਚੌਕੀਦਾਰ ਰੱਖਦੇ ਨੇ ਕੋਈ ਵੀ ਰੱਖਦੇ ਨੇ ਅਸੀਂ ਦੇਖਿਆ ਨਾਰਮਲੀ ਮੈਂ ਜਨਰਲਲੀ ਜਦੋਂ ਮੇਰੀ ਨਾਈਟ ਚੈਕਿੰਗ ਹੁੰਦੀ ਹੈ ਮੈਂ ਚੱਕਰਨ ਜਾਂਦਾ ਤਾਂ ਉੱਥੇ ਜਿਹੜੇ ਬਜ਼ੁਰਗ ਹੁੰਦੇ ਨੇ ਤਾਂ ਉਹ ਮੋਬਾਈਲ ਵੀ ਨਹੀਂ ਡਾਇਲ ਕਰ ਸਕਦੇ ਮਤਲਬ ਇਸ ਤਰੀਕੇ ਨਾਲ ਇਹ ਜੇ ਚੌਕੀਦਾਰ ਰੱਖਣ ਦਾ ਕੋਈ ਫਾਇਦਾ ਨਹੀਂ ਹੈਗਾ ਜੀ ਕੋਈ ਇਹੋ ਜਿਹਾ ਐਕਟਿਵ ਰੱਖਣਾ ਐਟਲੀਸਟ ਜਿਹੜਾ ਫੋਨ ਕਰਕੇ ਕੋਈ ਸ਼ੱਕੀ ਗੱਡੀ ਆਈ ਹੈ ਕੋਈ ਸ਼ੱਕਾ ਬੰਦਾ ਆਇਆ ਹੈ ਰਾਤ ਨੂੰ ਸਾਡੀ ਪੈਟਰੋਲਿੰਗ ਪਾਰਟੀ ਐਕਟਿਵ ਹੁੰਦੀ ਹੈ ਪੀਸੀਆਰ ਐਕਟਿਵ ਹੁੰਦੇ ਨੇ ਪ੍ਰੋਪਰ ਤਾਂ ਉਹ ਇੱਦਲੀ ਸਾਨੂੰ ਫੋਨ ਕਰਕੇ ਦੱਸਦਾ ਸਕਣ ਜੀ ਇੱਧਰ ਕੋਈ ਤਾਂ ਜਿਉ ਉਸ ਤਰ੍ਹਾਂ ਨਾਲ ਐਕਟ ਕਰ ਸਕੀਏ ਪਰ ਇਹ ਵੀ ਮੇਰੀ ਅਪੀਲ ਹੈ ਜੀ ਕਿ ਜਿਹੜੇ ਆਪਣੇ ਕੋਈ ਚੌਂਕੀਦਾਰ ਰੱਖਣੇ ਨੇ ਵੈਰੀਫਿਕੇਸ਼ਨ ਦੀ ਤਾਂ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਸਾਡੇ ਪਲਾਨ ਕੋਈ ਹਰਾਸਮੈਂਟ ਨਹੀਂ ਕੀਤੀ ਜਾਊਗੀ ਕਿਸੇ ਦੀ ਪਰ ਜਿਹੜੇ ਰੱਖਣੇ ਨੇ ਉਹ ਪੂਰਾ ਐਕਟਿਵ ਹੋਣ ਜੀ ਤਾਂ ਕਿ ਉਹਦਾ ਜਿਹੜੇ ਪਰਪਸ ਲਈ ਰੱਖੇ ਨੇ ਉਹਦਾ ਫਾਇਦਾ ਮਿਲ ਸਕੇ ਤੇ ਸਰ ਇੱਕ ਬਾਜ਼ਾਰਾਂ ਦੇ ਵਿੱਚ ਟ੍ਰੈਫਿਕ ਦੀ ਗੱਲ ਕਰੀਏ ਤਾਂ ਬਾਜ਼ਾਰ ਦੇ ਵਿੱਚ ਜਾਮੋਂ ਤੋਂ ਲੱਗਦੇ ਜਦੋਂ ਹਰ ਕੋਈ ਬੰਦਾ ਕੋਈ ਆਪਣੀ ਮਨਮਰਜ਼ੀ ਨਾਲ ਜਿੱਥੇ ਮਰਜ਼ੀ ਗੱਡੀ ਖੜਾ ਕੇ ਬਗ ਜਾ ਤਾਂ ਉਹਦੇ ਥੋੜੀ ਸਖਤੀ ਕੀਤੀ ਜਾਵੇ ਤਾਂ ਕਿ ਇਸ ਤਰ੍ਹਾਂ ਹਰ ਕੋਈ ਬੰਦਾ ਉੱਥੇ ਗੱਡੀ ਵਿਚਾਲੀ ਖੜਾ ਕੇ ਵਾ ਜਾਵੇ। ਇਹਦੇ ਰਿਗਾਰਡਿੰਗ ਅਸੀਂ ਅੱਗੇ ਮੁਹਿੰਮ ਸਟਾਰਟ ਕਰਨ ਲੱਗਿਆ ਜੀ ਅਸੀਂ ਦੁਕਾਨਾਂ ਦੇ ਜਿੰਨਾਂ ਦੇ ਅੱਗੇ ਦੇਖੋ ਆਪਾਂ ਨੂੰ ਸਮਝਣਾ ਪੈਣਾ ਹੈ ਇਹ ਅਸੀਂ ਕਿਸੇ ਦੇ ਉਲਟ ਨਹੀਂ ਹੈਗੇ ਕਿਸੇ ਦੁਕਾਨਦਾਰ ਦੀ ਦੁਕਾਨਦਾਰੀ ਦੇ ਕਿਸੇ ਦੇ ਵੀ ਉਲਟ ਨਹੀਂ ਹੈਗੇ। ਲੇਕਿਨ ਗੱਲ ਇਹ ਹੈ ਸੋਸਾਇਟੀ ਆਪਣੀ ਹੈ ਤੁਸੀਂ ਉਹੀ ਰਹਿਣਾ ਸਾਰਿਆਂ ਨੇ। ਅਸੀਂ ਦੇਖਦਾ ਕਿ ਬੋਰਡ ਬੜੇ ਬਾਹਰ ਕਰ ਕਰਕੇ ਲਾ ਰੱਖੇ ਨੇ ਜਿਹਦੇ ਕਰਕੇ ਬੜਾ ਇਸ਼ੂ ਕ੍ਰੀਏਟ ਹੁੰਦਾ ਹੈ। ਤਾਂ ਉਹਦੇ ਰਿਗਾਰਡਿੰਗ ਅਸੀਂ ਹੁਣ ਇੱਕ ਇਹ ਹੀ ਹੈ ਕਿ ਨੋਟਿਸ ਇਸ਼ੂ ਕਰਾਵਾਂਗੇ ਜੀ। ਬਰੀ ਯੋਸਾਮ ਨਾਲ ਮੀਟਿੰਗ ਵੀ ਹੋਈ ਹੈ ਦੇ ਰਿਗਾਰਡਿੰਗ ਨੋਟਿਸ ਇਸ਼ੂ ਕੀਤਾ ਜਾਊਗਾ ਉਹਨਾਂ ਨੂੰ ਵੀ ਆਪਣੇ ਸਮਾਨ ਹੈ ਜਿਹੜਾ ਪ੍ਰੋਪਰ ਆਪਣਾ ਰੱਖਣ ਦੇਖੋ ਉਹਨਾਂ ਨੂੰ ਵੀ ਫਾਇਦਾ ਹੈ ਉਹਨਾਂ ਦਾ ਕਸਟਮਰ ਆਊਗਾ ਥੋੜੀ देर ਲਈ ਆਂਦਾ ਹੈ ਉੱਥੇ ਰੁਕੂਗਾ ਟ੍ਰੈਫਿਕ ਦਾ ਕੋਈ ਇਸ਼ੂ ਨਹੀਂ ਆਊਗਾ ਉਹਨਾਂ ਦੀ ਵੀ ਦੁਕਾਨਦਾਰੀ ਵਧੀਆ ਹੋਣੀ ਹੈ ਇਸ ਤਰੀਕੇ ਨਾਲ ਤੇ ਆ ਉਹਦੇ ਵੀ ਰਿਗਾਰਡਿੰਗ ਇਸ਼ੂ ਕਰਾਂਗੇ ਨੋਟਿਸ ਤੇ ਬਾਕੀ ਜਿਹੜਾ ਰਹਿ ਗਿਆ ਜੀ ਖੜੇ ਕਰਨ ਦਾ ਉਹਦੇ ਰਿਗਾਰਡਿੰਗ ਪਹਿਲਾਂ ਅਨਾਊਂਸਮੈਂਟ ਕਰਾਂਗੇ ਪ੍ਰੋਪਰ ਜਿਹੜਾ ਇੱਕ ਇੱਕ ਕਰਕੇ ਅਸੀਂ ਸਟੈਪ ਵਾਈਜ਼ ਤਾਂ ਕਿ ਦੁਕਾਨਦਾਰਾਂ ਨੂੰ ਵੀ ਪ੍ਰੋਬਲਮ ਨਾ ਆਵੇ ਤਾਂ ਉਹਨੂੰ ਕਰਾਂਗੇ ਜੀ ਪ੍ਰੋਪ